ਤਾਂ ਅਸੀਂ ਕਰ ਰਹੇ ਹਾਂ ਪੰਜਾਬ ਜੀਕੇ। ਪੰਜਾਬ ਜੀਕੇ ਦੇ ਵਿੱਚ ਸਾਡਾ ਅੱਜ ਦਾ ਟੌਪਿਕ ਹੈ ਪੰਜਾਬ ਦੇ ਗੁਰਦੁਆਰੇ। ਤਾਂ ਅਸੀਂ ਜਿਹੜਾ ਹੈ ਪੰਜਾਬ ਦੇ ਇਤਿਹਾਸ ਬਾਰੇ ਪੜ੍ਹਿਆ ਤੇ ਉਹਦੇ ਵਿੱਚ ਕੀ ਸੀ ਆਪਾਂ ਪੜ੍ਹਿਆ ਕਿ ਪੰਜਾਬ ਜਿਹੜਾ ਹੈ ਉਹ ਗੁਰੂਆਂ ਤੇ ਪੀਰਾਂ ਦੀ ਧਰਤੀ ਹੈ। ਕਹਿਣ ਦਾ ਭਾਵ ਹੈ ਕਿ ਇੱਥੇ ਜਿਹੜੇ ਨੇ ਪੀਰ ਪੈਗੰਬਰ ਹੋਏ ਨੇ, ਗੁਰੂ ਸਾਹਿਬਾਨ ਜਿਹੜੇ ਨੇ ਸਿੱਖ ਧਰਮ ਦੇ ਦਸ ਗੁਰੂ ਸਾਹਿਬਾਨ, ਉਹਨਾਂ ਨੇ ਜਿਹੜੇ ਨੇ ਇੱਥੇ ਚਰਨ ਜਿਹੜੇ ਨੇ ਪਾਏ ਨੇ, ਠੀਕ ਹੈ। ਔਰ ਇਸ ਲਈ ਜਿਹੜਾ ਹੈ ਸਾਡਾ ਅੱਜ ਦਾ ਟੌਪਿਕ ਅਸੀਂ ਲਿਆ ਹੈ ਪੰਜਾਬ ਦੇ ਗੁਰਦੁਆਰੇ। ਤਾਂ ਅਸੀਂ ਅੱਜ ਪੰਜਾਬ ਦੇ ਵਿੱਚ ਜਿਹੜੇ ਗੁਰਦੁਆਰੇ ਨੇ ਮਹੱਤਵਪੂਰਨ, ਉਹਨਾਂ ਦੇ ਬਾਰੇ ਜਿਹੜਾ ਵਾ ਪੜਾਂਗੇ। ਤਾਂ ਸਾਡੇ ਕੋਲ ਸਭ ਤੋਂ ਪਹਿਲਾਂ ਜਿਹੜਾ ਗੁਰਦੁਆਰਾ ਸਾਹਿਬ ਆਉਂਦਾ ਹੈ ਤਾਂ ਉਹ ਕਿਹੜਾ ਹੈ? ਗੁਰਦੁਆਰਾ ਕੰਧ ਸਾਹਿਬ। ਇਹ ਜਿਹੜਾ ਗੁਰਦੁਆਰਾ ਹੈ ਤੇ ਇਹ ਗੁਰੂ ਨਾਨਕ ਦੇਵ ਜੀ ਦੇ ਨਾਲ ਸੰਬੰਧਿਤ ਹੈ ਗੁਰਦੁਆਰਾ। ਤਾਂ ਕਰਦੇ ਹਾਂ ਆਪਾਂ ਇਹਦੇ ਵਿੱਚ ਗੁਰਦੁਆਰਾ ਕੰਧ ਸਾਹਿਬ, ਠੀਕ ਹੈ। ਗੁਰਦੁਆਰਾ ਕੰਧ ਸਾਹਿਬ ਗੁਰਦਾਸਪੁਰ ਜ਼ਿਲ੍ਹੇ ਦੇ ਸ਼ਹਿਰ ਕਿਹੜੇ ਚ ਆ? ਬਟਾਲਾ ਵਿੱਚ ਸਥਿਤ ਹੈ। ਔਰ ਇਸ ਸਥਾਨ ਨੂੰ ਸਿੱਖ ਧਰਮ ਦੇ ਪਹਿਲੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਹੈ। ਔਰ ਗੁਰਦੁਆਰਾ ਸ਼੍ਰੀ ਕੰਧ ਸਾਹਿਬ ਉਸ ਥਾਂ ਤੇ ਬਣਿਆ ਬਣਾਇਆ ਗਿਆ ਹੈ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਦੀ ਬਰਾਤ ਨੇ ਵਿਆਹ ਤੋਂ ਪਹਿਲਾਂ ਆਰਾਮ ਕੀਤਾ ਸੀ। ਮੂਲ ਚੰਦ ਗੁਰੂ ਨਾਨਕ ਦੇਵ ਜੀ ਦੇ ਸਹੁਰੇ ਸਨ, ਠੀਕ ਹੈ। ਔਰ ਜਿਹੜਾ ਸੀ ਬ੍ਰਾਹਮਣ ਪੁਜਾਰੀਆਂ ਨੂੰ ਗੁਰੂ ਜੀ ਨਾਲ ਜਿਹੜਾ ਸੀ ਵਿਆਹ ਦੀਆਂ ਸਹੀ ਰਸਮਾਂ ਬਾਰੇ ਵਿਚਾਰ ਕਰਨ ਦਾ ਪ੍ਰਬੰਧ ਹੈ। ਓਕੇ, ਤਾਂ ਯਾਨੀ ਕਿ ਇੱਥੇ ਜਿਹੜਾ ਸੀਗਾ ਜਦੋਂ ਗੁਰੂ ਨਾਨਕ ਦੇਵ ਜੀ ਦਾ ਵਿਆਹ ਹੁੰਦਾ ਹੈ, ਕਿੰਨਾ ਦੇ ਕਿੰਨਾ ਦੇ ਨਾਲ ਹੋਇਆ ਸੀ? ਬੀਬੀ ਸੁਲੱਖਣੀ ਜੀ ਦੇ ਨਾਲ, ਹਨਾ। ਬੀਬੀ ਸੁਲੱਖਣੀ ਜੀ ਦੇ ਨਾਲ ਜਿਹੜਾ ਸੀਗਾ ਵਿਆਹ ਹੋਇਆ ਸੀ ਕਿਸ ਦਾ, ਕਿੰਨਾ ਦਾ? ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ। ਤਾਂ ਜਦੋਂ ਬਰਾਤ ਗਈ ਸੀ ਬਟਾਲਾ ਦੇ ਵਿੱਚ, ਯਾਨੀ ਕਿ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ, ਤਾਂ ਉੱਥੇ ਜਿਹੜਾ ਸੀਗਾ ਵਿਆਹ ਤੋਂ ਪਹਿਲਾਂ ਆਰਾਮ ਕਰਨ ਲਈ ਜਿਹੜਾ ਸੀਗਾ ਬਰਾਤ ਨੂੰ ਉੱਥੇ ਠਹਿਰਾਇਆ ਗਿਆ ਸੀਗਾ, ਠੀਕ ਹੈ। ਤਾਂ ਉੱਥੇ ਕੀ ਕਹਿੰਦੇ ਹੁੰਦੇ ਆ ਕਿ ਉੱਥੇ ਜਿਹੜੀ ਸੀ ਕੰਧ ਸੀਗੀ ਜਿਹੜੀ ਨਾ ਮਤਲਬ ਕਿ ਕਾਫੀ ਪੁਰਾਣੀ ਕੰਧ ਸੀਗੀ, ਠੀਕ ਹੈ, ਤਾਂ ਉਹ ਡਿੱਗਣ ਵਾਲੀ ਸੀ। ਉਸ ਜਿਹੜਾ ਹੈ ਗੁਰਦੁਆਰਾ ਉੱਥੇ ਜਿਹੜਾ ਵਾ ਉਸੇ ਕੰਧ ਦੇ ਮਤਲਬ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਹੱਥ ਲਗਾਇਆ ਸੀ ਔਰ ਜਿਹੜਾ ਸੀ ਉਹ ਕੰਧ ਨਹੀਂ ਗਿਰੀ ਸੀ। ਤੇ ਇਹ ਜਿਹੜਾ ਹੈ ਕਿੱਥੇ ਗੁਰਦੁਆਰਾ ਸਾਹਿਬ ਕੰਧ ਸਾਹਿਬ ਬਟਾਲਾ ਸ਼ਹਿਰ ਬਟਾਲਾ ਸ਼ਹਿਰ ਹੈ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ। ਔਰ ਕਿਹੜੇ ਗੁਰੂ ਸਾਹਿਬਾਨ ਜੀ ਨਾਲ ਸੰਬੰਧਿਤ ਹੈ? ਗੁਰੂ ਨਾਨਕ ਦੇਵ ਜੀ ਦੇ ਨਾਲ। ਨੈਕਸਟ ਸਾਡੇ ਕੋਲ ਜਿਹੜਾ ਗੁਰਦੁਆਰਾ ਸਾਹਿਬ ਹੈ ਉਹ ਹੈ ਗੁਰਦੁਆਰਾ ਬੇਰ ਸਾਹਿਬ। ਤਾਂ ਇਹ ਵੀ ਜਿਹੜਾ ਗੁਰਦੁਆਰਾ ਹੈ ਇਹ ਪੰਜਾਬ ਦੇ ਵਿੱਚ ਜ਼ਿਲ੍ਹਾ ਕਪੂਰਥਲਾ ਸੁਲਤਾਨਪੁਰ ਲੋਧੀ ਜਿਹੜਾ ਸ਼ਹਿਰ ਹੈ ਉੱਥੇ ਜਿਹੜਾ ਇਹ ਗੁਰਦੁਆਰਾ ਸਥਿਤ ਹੈ ਪੰਜਾਬ ਦੇ ਵਿੱਚ, ਠੀਕ ਹੈ। ਔਰ ਇਹ ਗੁਰਦੁਆਰਾ ਗੁਰੂ ਘਰ ਜਿਹੜਾ ਜਾਂ ਗੁਰਦੁਆਰਾ ਹੈ ਉਹ ਕੀ ਹੈ? ਸੁਲਤਾਨਪੁਰ ਲੋਧੀ ਦੇ ਲਹਿੰਦੇ, ਠੀਕ ਹੈ, ਸੁਲਤਾਨਪੁਰ ਲੋਧੀ ਦੇ ਕੀ ਹੈ? ਲਹਿੰਦੇ ਪਾਸੇ ਵੱਲ ਜਿਹੜਾ ਉਹ ਸਥਿਤ, ਯਾਨੀ ਕਿ ਪੱਛਮ ਵੱਲ। ਔਰ ਇਹ ਗੁਰੂ ਘਰ ਸਿੱਖ ਧਰਮ ਦੇ ਮੋਢੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਹੈ। ਯਾਨੀ ਕਿ ਜੇਕਰ ਅਸੀਂ ਗੱਲ ਕਰੀਏ ਸੁਲਤਾਨਪੁਰ ਲੋਧੀ ਦੀ, ਤਾਂ ਗੁਰੂ ਜੀ ਨੇ ਇੱਥੇ ਹੀ ਜਿਹੜਾ ਵਾ ਲੋਧੀ ਦੇ ਮੋਦੀ ਖਾਨੇ ਵਿੱਚ ਨੌਕਰੀ ਕੀਤੀ ਔਰ ਇੱਥੇ ਹੀ ਜਿਹੜਾ ਵਾ ਗੁਰੂ ਨਾਨਕ ਦੇਵ ਜੀ ਨੂੰ ਆ ਜਿਹੜਾ ਗਿਆਨ ਦੀ ਪ੍ਰਾਪਤੀ ਹੋਈ ਔਰ ਇਸ ਸ਼ਹਿਰ ਦੇ ਵਿੱਚ ਹੀ ਗੁਰੂ ਨਾਨਕ ਦੇਵ ਜੀ ਨੇ ਜਿਹੜਾ ਸੀ ਤੇਰਾਂ ਤੇਰਾਂ ਤੋਲੀਆਂ, ਓਕੇ, ਠੀਕ ਹੈ, ਤਾਂ ਗਿਆਨ ਦੀ ਪ੍ਰਾਪਤੀ, ਤੇਰਾਂ ਤੇਰਾਂ ਤੋਲੀਆਂ, ਨੌਕਰੀ ਇੱਥੇ ਕੀਤੀ ਕਿਹਨਾਂ ਨੇ? ਸ਼੍ਰੀ ਗੁਰੂ ਨਾਨਕ ਦੇਵ ਜੀ ਨੇ। ਨੈਕਸਟ ਸਾਡੇ ਕੋਲ ਆ ਜਾਂਦਾ ਹੈ, ਤਾਂ ਨੈਕਸਟ ਗੁਰਦੁਆਰਾ ਸਾਹਿਬ ਕਿਹੜਾ ਹੈ? ਗੁਰਦੁਆਰਾ ਚੁਬਾਰਾ ਸਾਹਿਬ। ਤਾਂ ਗੁਰਦੁਆਰਾ ਚੁਬਾਰਾ ਸਾਹਿਬ ਪੰਜਾਬ ਦੇ ਜ਼ਿਲ੍ਹਾ ਅੰਮ੍ਰਿਤਸਰ ਦੇ ਸ਼ਹਿਰ ਗੋਇੰਦਵਾਲ ਸਾਹਿਬ ਵਿਖੇ ਜਿਹੜਾ ਸਥਿਤ ਇਹ ਇਤਿਹਾਸਿਕ ਗੁਰੂ ਘਰ ਹੈ ਔਰ ਇਹ ਗੁਰੂ ਘਰ ਗੁਰੂ ਅਮਰਦਾਸ ਜੀ ਦਾ ਨਿਵਾਸ ਅਸਥਾਨ ਸੀ। ਕਿਹਨਾਂ ਦਾ ਨਿਵਾਸ ਸਥਾਨ ਸੀਗਾ? ਤਾਂ ਗੁਰੂ ਅਮਰਦਾਸ ਜੀ ਦਾ। ਸਿੱਖ ਧਰਮ ਦੇ ਜਿਹੜੇ ਨੇ ਤੀਸਰੇ ਗੁਰੂ ਸਾਹਿਬਾਨ ਨੇ ਕੌਣ? ਸ਼੍ਰੀ ਗੁਰੂ ਅਮਰਦਾਸ ਜੀ, ਠੀਕ ਹੈ। ਤਾਂ ਉਹਨਾਂ ਦਾ ਕੀ ਸੀਗਾ? ਨਿਵਾਸ ਸਥਾਨ, ਠੀਕ ਹੈ, ਨਿਵਾਸ ਸਥਾਨ ਜਿਹੜਾ ਹੈ ਇੱਥੇ ਹੈ, ਓਕੇ। ਉਸ ਤੋਂ ਬਾਅਦ ਚੁਬਾਰਾ ਸਾਹਿਬ ਬਿਆਸ ਦਰਿਆ ਦੇ ਕੰਢੇ ਉੱਪਰ ਵਸੇ ਘਰ ਨਗਰ ਜਿਹੜਾ ਹੈ ਗੋਇੰਦਵਾਲ ਵਿੱਚ ਸਥਿਤ ਹੈ ਔਰ ਇਹ ਜਗ੍ਹਾ ਇਸ ਜਗ੍ਹਾ ਉੱਪਰ ਹੀ ਗੁਰੂ ਰਾਮਦਾਸ ਸਾਹਿਬ ਤੇ ਗੁਰੂ ਅਮਰਦਾਸ ਜੀ ਦੀ ਜਿਹੜੀ ਹੈ ਸੁਪੁੱਤਰੀ ਬੀਬੀ ਭਾਨੀ ਜੀ ਦਾ ਵਿਆਹ ਇੱਥੇ ਹੀ ਹੋਇਆ। ਯਾਨੀ ਕਿ ਇਸ ਜਗ੍ਹਾ ਦੇ ਉੱਪਰ ਹੀ ਗੁਰੂ ਰਾਮਦਾਸ ਸਾਹਿਬ ਤੇ ਜਿਹੜੀ ਗੁਰੂ ਜਿਹੜੇ ਗੁਰੂ ਅਮਰਦਾਸ ਜੀ ਸੀ, ਤੀਜੇ ਗੁਰੂ ਸਾਹਿਬਾਨ, ਉਹਨਾਂ ਦੀ ਜੋ ਸੁਪੁੱਤਰੀ ਸੀ, ਛੋਟੀ ਸੁਪੁੱਤਰੀ ਬੀਬੀ ਭਾਨੀ ਜੀ ਦਾ ਵਿਆਹ ਗੁਰੂ ਰਾਮਦਾਸ ਜੀ ਦੇ ਨਾਲ ਹੋਇਆ ਸੀ। ਔਰ ਇੱਥੇ ਰਹਿੰਦਿਆਂ ਹੀ ਗੁਰੂ ਅਮਰਦਾਸ ਜੀ ਨੇ ਜਿਹੜਾ ਸੀ ਬਾਈ ਪ੍ਰਚਾਰਕ, ਜਿਨ੍ਹਾਂ ਨੂੰ ਬਾਈ ਮੰਜੀਆਂ ਕਿਹਾ ਜਾਂਦਾ ਹੈ, ਉਹਨਾਂ ਦੀ ਸਥਾਪਨਾ ਵੀ ਗੁਰੂ ਜੀ ਨੇ ਇੱਥੇ ਹੀ ਕੀਤੀ ਸੀ। ਕਿਹੜੇ ਗੁਰੂ ਸਾਹਿਬਾਨ ਦੇ ਦੁਆਰਾ ਮੰਜੀ ਪ੍ਰਥਾ ਚਲਾਈ ਗਈ ਸੀ? ਤਾਂ ਮੰਜੀ ਪ੍ਰਥਾ ਜਿਹੜੀ ਹੈ ਉਹ ਗੁਰੂ ਅਮਰਦਾਸ ਜੀ ਦੇ ਦੁਆਰਾ ਜਿਹੜੀ ਸੀ ਸਥਾਪਿਤ ਕੀਤੀ ਗਈ ਸੀ। ਉਸ ਤੋਂ ਬਾਅਦ ਜੇਕਰ ਅਸੀਂ ਗੱਲ ਕਰੀਏ, ਠੀਕ ਹੈ, ਤਾਂ ਜਿਹੜਾ ਸੀਗਾ ਗੁਰੂ ਸਾਹਿਬਾਨ ਜਿਹੜਾ ਸੀਗਾ ਬਾਈ ਮੰਜੀ ਔਰ ਉਹਨਾਂ ਨੇ ਸਥਾਪਨਾ ਕੀਤੀ। ਗੁਰੂ ਅਮਰਦਾਸ ਤੇ ਗੁਰੂ ਰਾਮਦਾਸ ਜੀ ਇੱਥੇ ਹੀ ਜੋਤੀ ਜੋਤ ਸਮਾਏ। ਜੇਕਰ ਅਸੀਂ ਗੱਲ ਕਰੀਏ ਤਾਂ ਤੀਸਰੇ ਗੁਰੂ ਤੇ ਚੌਥੇ ਗੁਰੂ ਜਿਹੜੇ ਆ ਉਹ ਜੋਤੀ ਜੋਤ ਵੀ ਕਿੱਥੇ ਸਮਾਏ ਸੀਗੇ? ਗੋਇੰਦਵਾਲ ਸਾਹਿਬ ਦੇ ਵਿੱਚ ਹੀ ਸਮਾਏ, ਠੀਕ ਹੈ। ਉੱਥੇ ਇੱਥੇ ਹੀ ਜਿਹੜੀ ਆ ਉਹਨਾਂ ਨੂੰ ਜਿਹੜੀ ਆ ਮਤਲਬ ਕਿ ਜਿਹੜੀ ਆ ਜੋਤੀ ਜੋਤ ਸਮਾਏ। ਔਰ ਇਸ ਸਥਾਨ ਤੋਂ ਹੀ ਗੁਰੂ ਅਰਜਨ ਦੇਵ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਤਿਆਰ ਕਰਨ ਸਮੇਂ ਬਾਬਾ ਮੋਹਨ ਤੋਂ ਜਿਹੜੀਆਂ ਸੀ, ਬਾਬਾ ਮੋਹਨ ਜੀ ਦੇ ਪਾਸੋਂ ਕੀ ਲਈਆਂ ਸੀ? ਪੋਥੀਆਂ ਪ੍ਰਾਪਤ ਕੀਤੀਆਂ ਸੀਗੀਆਂ। ਔਰ ਇਹ ਇਤਿਹਾਸਿਕ ਧਰੋਹਰ ਗੁਰੂ ਅਮਰਦਾਸ ਜੀ ਦਾ ਘਰ ਹੀ ਸੀ, ਜਿੱਥੇ ਗੁਰੂ ਅਰਜਨ ਦੇਵ ਸਾਹਿਬ ਦਾ ਜਨਮ ਵੀ ਹੋਇਆ, ਯਾਨੀ ਕਿ ਨਾਨਕਾ ਪਰਿਵਾਰ ਸੀਗਾ ਹਨਾ ਗੁਰੂ ਅਰਜਨ ਦੇਵ ਜੀ ਦਾ, ਕਿਉਂਕਿ ਬਾਬਾ ਅਮਰਦਾਸ ਜੀ ਯਾਨੀ ਕਿ ਗੁਰੂ ਅਮਰਦਾਸ ਜੀ ਗੁਰੂ ਰਾਮਦਾਸ ਜੀ ਦੇ ਸਹੁਰੇ ਸਨ ਔਰ ਜਿਹੜੇ ਮਾਤਾ ਜਿਹੜੇ ਸੀ ਬੀਬੀ ਭਾਨੀ ਜੀ, ਉਹ ਗੁਰੂ ਅਰਜਨ ਦੇਵ ਜੀ ਦੇ ਮਾਤਾ ਜੀ, ਸ਼੍ਰੀ ਗੁਰੂ ਰਾਮਦੇਵ ਜੀ ਦੇ ਸੁਪਤਨੀ ਤੇ ਸ਼੍ਰੀ ਗੁਰੂ ਅਮਰਦਾਸ ਜੀ ਦੇ ਪੁੱਤਰੀ ਸੀ। ਨਾਨਕਾ ਪਰਿਵਾਰ ਦੇ ਵਿੱਚ ਹੀ ਇਹ ਰਹੇ ਆ, ਵੱਡੇ ਹੋਏ ਆ, ਤਾਂ ਇੱਥੇ ਹੀ ਇਹਨਾਂ ਦਾ ਜਨਮ ਵੀ ਹੋਇਆ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ। ਕਿੱਥੇ? ਗੋਇੰਦਵਾਲ ਸਾਹਿਬ। ਔਰ ਇੱਥੋਂ ਹੀ ਗੁਰੂ ਅਮਰਦਾਸ ਸਾਹਿਬ ਨੇ ਜਿਹੜਾ ਸੀ ਸ਼੍ਰੀ ਗੁਰੂ ਰਾਮਦਾਸ ਸਾਹਿਬ ਨੂੰ ਜਿਹੜਾ ਸੀਗਾ ਗੁਰਗੱਦੀ ਤੇ ਬਿਰਾਜਮਾਨ ਕੀਤਾ, ਯਾਨੀ ਕਿ ਸਿੱਖ ਧਰਮ ਦੇ ਚੌਥੇ ਗੁਰੂ ਸਾਹਿਬਾਨ ਨੂੰ ਜਦੋਂ ਗੁਰਗੱਦੀ ਸੌਂਪੀ ਗਈ ਤਾਂ ਉਹ ਕਿੱਥੇ ਸੌਂਪੀ ਗਈ ਸੀ? ਜਿਹੜਾ ਹੈ ਗੋਇੰਦਵਾਲ ਸਾਹਿਬ ਦੇ ਵਿੱਚ ਹੀ। ਉਸ ਤੋਂ ਬਾਅਦ ਆ ਸ਼੍ਰੀ ਗੁਰੂ ਇਸ ਜਗ੍ਹਾ ਤੇ ਜਿਹੜਾ ਸੀਗਾ ਉੱਪਰ ਗੁਰੂ ਅਰਜਨ ਦੇਵ ਜੀ ਦੇ ਸਮੇਂ ਦਾ ਪੁਰਾਣਾ ਖੂਹ ਹੈ ਅਤੇ ਬੀਬੀ ਭਾਨੀ ਜੀ ਦੁਆਰਾ ਵਰਤੇ ਗਏ ਚੁੱਲ੍ਹੇ ਵੀ ਇਸ ਜਗ੍ਹਾ ਦੀ ਖੁਦਾਈ ਵਿੱਚੋਂ ਜਿਹੜੇ ਆ ਉਹ ਮਿਲੇ ਆ। ਓਕੇ, ਤਾਂ ਇਹ ਸੀਗਾ ਇੱਥੇ ਹੈ ਗੁਰਦੁਆਰਾ ਚੌਬਾਰਾ ਸਾਹਿਬ। ਕਿੱਥੇ ਹੈ ਇਹ? ਤਾਂ ਇਹ ਗੋਇੰਦਵਾਲ ਸਾਹਿਬ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਹੈ। ਓਕੇ, ਨੈਕਸਟ ਸਾਡੇ ਕੋਲ ਆ ਜਾਂਦਾ ਹੈ ਗੁਰਦੁਆਰਾ ਬੌਲੀ ਸਾਹਿਬ, ਤੇ ਇਹ ਵੀ ਕਿੱਥੇ ਹੈ? ਤੇ ਇਹ ਵੀ ਗੁਰਦੁਆਰਾ ਸਾਹਿਬ ਜਿਹੜਾ ਹੈ ਗੋਇੰਦਵਾਲ ਦੇ ਸਥਿਤ ਵਿੱਚ ਸਥਿਤ ਹੈ। ਤੇ ਗੁਰਦੁਆਰਾ ਬੌਲੀ ਸਾਹਿਬ ਪੰਜਾਬ ਦੇ ਤਰਨਤਾਰਨ ਜ਼ਿਲ੍ਹੇ ਦੇ ਗੋਇੰਦਵਾਲ ਸਾਹਿਬ ਕਸਬੇ ਵਿੱਚ ਜਾਂ ਸ਼ਹਿਰ ਵਿੱਚ ਜਿਹੜਾ ਸਥਿਤ ਹੈ ਔਰ ਇਹ ਵੀ ਇੱਕ ਜਿਹੜਾ ਸਿੱਖ ਧਰਮ ਅਸਥਾਨ ਹੈ, ਠੀਕ ਹੈ। ਔਰ ਇਹ ਤਰਨਤਾਰਨ ਤੋਂ ਪੱਚੀ ਕਿਲੋਮੀਟਰ ਦੂਰ ਤੇ ਅੰਮ੍ਰਿਤਸਰ ਜੰਕਸ਼ਨ ਤੋਂ ਜਿਹੜਾ ਅੜਤਾਲੀ ਕਿਲੋਮੀਟਰ ਦੂਰੀ ਤੇ ਇਹ ਸਥਿਤ ਹੈ, ਠੀਕ ਹੈ। ਔਰ ਅੱਗੇ ਇਸ ਸਥਾਨ ਇਹ ਅਸਥਾਨ ਜਿਹੜਾ ਹੈ ਅੱਠ ਸਿੱਖ ਗੁਰੂਆਂ ਦੀ ਜਿਹੜਾ ਚਰਨ ਛੋਹ ਪ੍ਰਾਪਤ ਹੈ। ਪਹਿਲੇ ਗੁਰੂ ਸਾਹਿਬਾਨ, ਠੀਕ ਹੈ, ਪਹਿਲੇ ਗੁਰੂ ਸਾਹਿਬਾਨ ਸ਼੍ਰੀ ਗੁਰੂ ਨਾਨਕ ਦੇਵ ਜੀ ਆਪਣੀ ਪਹਿਲੀ ਉਦਾਸੀ ਸਮੇਂ ਇੱਥੇ ਆਏ ਸਨ। ਤੀਜੇ ਗੁਰੂ ਸਾਹਿਬਾਨ ਅਮਰਦਾਸ ਜੀ ਜਿਹੜੇ ਸੀ ਇਸ ਸਥਾਨ ਤੇ ਇੱਕ ਬਾਉਲੀ ਦਾ ਨਿਰਮਾਣ ਕਰਵਾਇਆ। ਜਿਵੇਂ ਅਸੀਂ ਗੱਲ ਕਰੀਏ ਤਾਂ ਚੌਥੇ ਗੁਰੂ ਸਾਹਿਬਾਨ, ਪੰਜਵੇਂ ਗੁਰੂ ਸਾਹਿਬਾਨ ਗੁਰੂ ਅਰਜਨ ਦੇਵ ਜੀ ਹੈ ਨਾ ਜਿਹੜੇ ਨੇ ਉਹ ਵੀ ਇੱਥੇ ਜਿਹੜਾ ਯਾਨੀ ਕਿ ਅੱਠ ਗੁਰੂ ਸਾਹਿਬਾਨਾਂ ਨੇ ਇੱਥੇ ਜਿਹੜੀ ਛੋਹ ਪ੍ਰਾਪਤ ਕੀਤੀ। ਔਰ ਬਾਉਲੀ ਸਾਹਿਬ ਦੇ ਵਿੱਚ ਹੀ ਸ਼੍ਰੀ ਗੁਰੂ ਅਮਰਦਾਸ ਜੀ ਨੇ ਜਿਹੜਾ ਸੀ ਬਸੋਇਆ ਦਿਵਸ ਵੀ ਸ਼ੁਰੂ ਕੀਤਾ। ਬਸੋਇਆ ਦਿਵਸ ਵਿਸਾਖੀ ਵਾਲੇ ਦਿਨ ਜਿਹੜਾ ਸੀ ਸਿੱਖ ਸੰਗਤਾਂ ਇੱਥੇ ਇਕੱਠੀਆਂ ਹੁੰਦੀਆਂ ਸਨ, ਠੀਕ ਹੈ। ਓਕੇ, ਅੱਗੇ ਜਿਹੜਾ ਸਾਡੇ ਕੋਲ ਨੈਕਸਟ ਗੁਰਦੁਆਰਾ ਸਾਹਿਬ ਹੈ ਤਾਂ ਉਹ ਹੈ ਗੁਰਦੁਆਰਾ ਗੁਰੂ ਕਾ ਮਹਿਲ। ਤਾਂ ਗੁਰਦੁਆਰਾ ਗੁਰੂ ਕੇ ਮਹਿਲ ਭਾਰਤ ਪੰਜਾਬ ਦੇ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਜਿਹੜਾ ਇਹ ਸਥਿਤ ਹੈ ਔਰ ਇਹ ਗੁਰੂ ਘਰ, ਠੀਕ ਹੈ, ਇਹ ਗੁਰੂ ਘਰ ਸਿੱਖ ਧਰਮ ਦੇ ਪੰਜ ਗੁਰੂ ਸਾਹਿਬਾਨਾਂ ਦੀ ਜਿਹੜੀ ਹੈ ਚਰਨ ਛੋਹ ਇਹਨਾਂ ਨੂੰ ਪ੍ਰਾਪਤ ਹੈ, ਠੀਕ ਹੈ, ਕਿਹਨਾਂ ਦੀ? ਗੁਰੂ ਕੇ ਮਹਿਲ ਦੇ ਵਿੱਚ। ਓਕੇ, ਨੈਕਸਟ ਸਾਡੇ ਕੋਲ ਆ ਜਾਂਦਾ ਹੈ ਗੁਰਦੁਆਰਾ ਗੁਰੂ ਕੀ ਵਡਾਲੀ, ਠੀਕ ਹੈ, ਗੁਰਦੁਆਰਾ ਗੁਰੂ ਕੀ ਵਡਾਲੀ। ਤਾਂ ਗੁਰੂ ਗੁਰਦੁਆਰਾ ਜਿਹੜਾ ਗੁਰੂ ਕੀ ਵਡਾਲੀ ਸਾਹਿਬ ਭਾਰਤ ਪੰਜਾਬ ਦੇ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਹੀ ਇਹ ਸਥਿਤ ਹੈ ਔਰ ਇਹ ਸਥਾਨ ਅੰਮ੍ਰਿਤਸਰ ਤੋਂ ਕੋਈ ਨੌਂ ਕਿਲੋਮੀਟਰ ਦੀ ਦੂਰੀ ਤੇ ਸਥਿਤ ਆ ਔਰ ਇਹ ਸਥਾਨ ਨੂੰ ਦੋ ਸਿੱਖ ਗੁਰਦੁਆਰਿਆਂ ਗੁਰੂਆਂ, ਠੀਕ ਹੈ, ਦੋ ਸਿੱਖ ਗੁਰੂ ਗੁਰੂਆਂ ਦੇ ਦੁਆਰਾ, ਕਿਹੜੇ ਕਿਹੜੇ? ਸ਼੍ਰੀ ਗੁਰੂ ਅਰਜਨ ਦੇਵ ਜੀ ਤੇ ਜਿਹੜੇ ਆ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਜਿਹੜੀ ਆ ਚਰਨ ਛੋਹ ਪ੍ਰਾਪਤ ਆ ਇਸ ਦੇ ਵਿੱਚ, ਯਾਨੀ ਕਿ ਗੁਰੂ ਕੀ ਵਡਾਲੀ ਨੂੰ। ਓਕੇ, ਇਹ ਵੀ ਗੁਰਦੁਆਰਾ ਜਿਹੜਾ ਸਿੱਖ ਇਤਿਹਾਸ ਨਾਲ ਕਾਫੀ ਮਹੱਤਵਪੂਰਨ ਸਥਾਨ ਰੱਖਦਾ ਹੈ। ਅੱਗੇ ਗੁਰਦੁਆਰਾ ਫਤਿਹਗੜ੍ਹ ਸਾਹਿਬ, ਤਾਂ ਇਹ ਸਭ ਨੂੰ ਪਤਾ ਹੀ ਹੋਵੇਗਾ, ਠੀਕ ਹੈ। ਗੁਰਦੁਆਰਾ ਫਤਿਹਗੜ੍ਹ ਸਾਹਿਬ ਭਾਰਤ ਭਾਰਤੀ ਪੰਜਾਬ ਦੇ ਸ਼ਹਿਰ ਫਤਿਹਗੜ੍ਹ ਸਾਹਿਬ, ਯਾਨੀ ਕਿ ਇਹ ਕੀ ਹੈ, ਫਤਿਹਗੜ੍ਹ ਸਾਹਿਬ ਜਿਹੜਾ ਜ਼ਿਲ੍ਹਾ ਹੈ, ਠੀਕ ਹੈ, ਵਿੱਚ ਸਥਿਤ ਇੱਕ ਸਿੱਖ ਗੁਰਦੁਆਰਾ ਹੈ ਔਰ ਇਹ ਜਿਹੜਾ ਸੀ ਸਤਾਰਾਂ ਸੌ ਦਸ ਵਿੱਚ ਬੰਦਾ ਸਿੰਘ ਬਹਾਦਰ ਦੀ ਅਗਵਾਈ ਹੇਠ ਸ਼ਹਿਰ ਉੱਤੇ ਫਤਿਹ ਦੀ ਨਿਸ਼ਾਨੀ ਹੈ ਔਰ ਇਸ ਲਈ ਜਿਹੜਾ ਇਸ ਦਾ ਨਾਮ ਵੀ ਜਿਹੜਾ ਵਾ ਫਤਿਹਗੜ੍ਹ ਸਾਹਿਬ ਰੱਖਿਆ ਗਿਆ, ਠੀਕ ਹੈ। ਔਰ ਸਿੱਖਾਂ ਨੇ ਇਸ ਤੇ ਅਸੀਂ ਕਬਜ਼ਾ ਕਰ ਲਿਆ ਤੇ ਫਿਰੋਜ਼ ਸ਼ਾਹ ਤੁਗਲਕ ਦਾ ਬਣਵਾਇਆ ਕਿਲਾ ਜਿਹੜਾ ਵਾ ਮਲੀਆਮੇਟ ਕਰ ਦਿੱਤਾ। ਓਕੇ, ਉਸ ਤੋਂ ਬਾਅਦ ਨੈਕਸਟ ਸਾਡਾ ਇਹਦੇ ਵਿੱਚ ਜਿਹੜਾ ਹੈ ਗੁਰੂ ਗੋਬਿੰਦ ਸਿੰਘ ਦੇ ਛੋਟੇ ਪੁੱਤਰਾਂ ਦੀ ਸ਼ਹਾਦਤ, ਠੀਕ ਹੈ, ਜਿਹੜੇ ਸੀਗੇ ਛੋਟੇ ਪੁੱਤਰਾਂ ਦੀ ਸ਼ਹਾਦਤ। ਛੋਟੇ ਪੁੱਤਰ ਕੌਣ ਸਨ? ਸ਼੍ਰੀ ਗੁਰੂ ਗੋਬਿੰਦ ਸਿੰਘ ਦੇ ਛੋਟੇ ਸਾਹਿਬਜ਼ਾਦੇ ਜਿਹੜਾ ਹੈ ਸਾਹਿਬਜ਼ਾਦੇ ਜੋਰਾਵਰ ਸਿੰਘ ਤੇ ਸਾਹਿਬਜ਼ਾਦਾ ਜਾਦੇ ਫਤਿਹ ਸਿੰਘ, ਯਾਨੀ ਕਿ ਛੋਟੇ ਸਾਹਿਬਜ਼ਾਦੇ ਜਿਨ੍ਹਾਂ ਨੂੰ ਜਿਹੜਾ ਸੀ ਸਰਹੰਦ ਦੇ ਵਜ਼ੀਰ ਖਾਨ ਜਿਹੜਾ ਸੀਗਾ, ਸਰਹੰਦ ਦੇ ਸੂਬੇਦਾਰ ਵਜ਼ੀਰ ਖਾਨ ਦੇ ਦੁਆਰਾ ਜਿਹੜਾ ਸੀ ਨੀਹਾਂ ਵਿੱਚ ਚਿਣਵਾ ਦਿੱਤਾ ਗਿਆ ਸੀਗਾ, ਠੀਕ ਹੈ। ਤਾਂ ਪੁੱਤਰਾਂ ਦੀ ਸ਼ਹਾਦਤ ਜਿਹੜੀ ਸੀਗੀ, ਜਿਨ੍ਹਾਂ ਨੂੰ ਸਤਾਰਾਂ ਸੌ ਚਾਰ ਈਸਵੀ ਵਿੱਚ ਸਰਹੰਦ ਦੇ ਫੌਜਦਾਰ ਵਜ਼ੀਰ ਖਾਨ ਨੇ ਕੰਧਾਂ ਦੇ ਵਿੱਚ ਯਾਨੀ ਕਿ ਨੀਹਾਂ ਵਿੱਚ ਜਿੰਦਾ ਚਿਣਵਾ ਦਿੱਤਾ ਸੀ, ਉਹਨਾਂ ਨੂੰ ਜਿਹੜਾ ਸੀਗਾ ਨੂੰ ਮਨਾਉਣ ਲਈ ਇੱਕ ਸ਼ਾਨਦਾਰ ਗੁਰਦੁਆਰਾ ਦਾ ਨਿਰਮਾਣ ਕੀਤਾ ਗਿਆ ਹੈ ਔਰ ਇੱਥੇ ਠੰਡਾ ਬੁਰਜ ਸੀ। ਮਾਤਾ ਗੁਜਰੀ ਜੀ ਔਰ ਛੋਟੇ ਸਾਹਿਬਜ਼ਾਦਿਆਂ ਨੂੰ ਜਿਹੜਾ ਸੀਗਾ ਮਤਲਬ ਕਿ ਵਜ਼ੀਰ ਖਾਨ ਦੇ ਦੇ ਦੁਆਰਾ ਜਿਹੜਾ ਸੀਗਾ ਠੰਡੇ ਬੁਰਜ ਵਿੱਚ ਰੱਖਿਆ ਗਿਆ ਔਰ ਜਿਹੜਾ ਸੀ ਛੋਟੇ ਛੋਟੇ ਬੱਚਿਆਂ ਨੂੰ ਜਿਹੜਾ ਸੀਗਾ ਉਹਨਾਂ ਦੁਆਰਾ ਇਸ ਕਿਹਾ ਗਿਆ ਕਿ ਇਸਲਾਮ ਕਬੂਲ ਕਰ ਲਓ, ਨਹੀਂ ਤੇ ਤੁਹਾਨੂੰ ਜਿਹੜਾ ਹੈ ਮਤਲਬ ਕਿ ਹਰ ਹਰ ਤਰ੍ਹਾਂ ਦੀ ਐਸ਼ ਪ੍ਰਸਤ ਦੇ ਕਹਿੰਦੇ ਦਿੱਤਾ ਜਾਏਗਾ। ਲੇਕਿਨ ਛੋਟੇ ਬੱਚਿਆਂ ਨੇ ਇਹ ਜਿਹੜਾ ਨਾ ਮੰਨਿਆ ਤੇ ਆਪਣੇ ਸਿੱਖੀ ਸਿਦਕ ਦੇ ਪੱਕੇ ਰਹੇ ਤੇ ਸ਼ਹਾਦਤ ਪ੍ਰਾਪਤ ਕੀਤੀ। ਓਕੇ, ਤੇ ਉਹਨਾਂ ਦੀ ਯਾਦ ਦੇ ਵਿੱਚ ਜਿਹੜਾ ਹੈ ਇੱਥੇ ਗੁਰਦੁਆਰਾ ਸਾਹਿਬ ਬਣਦਾ ਹੈ ਔਰ ਇਸ ਗੁਰਦੁਆਰੇ ਦੇ ਵਿੱਚ ਜਿਹੜਾ ਹੈ ਕਿਹੜਾ ਮੇਲਾ ਲੱਗਦਾ ਹੈ? ਸ਼ਹੀਦੀ ਜੋੜ ਮੇਲਾ, ਹਨਾ? ਤਾਂ ਇਹ ਪੁੱਛ ਲਿਆ ਜਾਂਦਾ ਹੈ ਔਰ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਉਹਨਾਂ ਨੂੰ ਸਮਰਪਿਤ। ਅੱਗੇ ਅੱਗੇ ਜਿਹੜਾ ਹੈ ਗੁਰਦੁਆਰਾ ਬਾਬਾ ਬਕਾਲਾ ਸਾਹਿਬ, ਤਾਂ ਗੁਰਦੁਆਰਾ ਬਾਬਾ ਬਕਾਲਾ ਸਾਹਿਬ, ਠੀਕ ਹੈ, ਤਾਂ ਤੁਹਾਨੂੰ ਪਤਾ ਹੀ ਹੋਵੇਗਾ ਆਪਾਂ ਜਿਹੜੇ ਆ ਸਿੱਖ ਗੁਰੂ ਕੀਤੇ ਸਨ, ਤਾਂ ਉਹਦੇ ਵਿੱਚ ਆਪਾਂ ਨੌਵੇਂ ਗੁਰੂ ਕੀਤੇ ਸੀਗੇ ਕਿਹੜੇ? ਗੁਰੂ ਤੇਗ ਬਹਾਦਰ ਜੀ, ਠੀਕ ਹੈ ਨਾ। ਤਾਂ ਗੁਰ ਜਿਹੜਾ ਸੀਗਾ ਕੀ ਸੀਗਾ, ਕਿਵੇਂ ਉਹਨਾਂ ਦੀ ਜਿਹੜੀ ਸੀ ਗੁਰਗੱਦੀ ਵਾਸਤੇ ਹੋਇਆ ਸੀ? ਤਾਂ ਸ਼੍ਰੀ ਗੁਰੂ ਹਰਕ੍ਰਿਸ਼ਨ ਜੀ ਜਦੋਂ ਜੋਤੀ ਜੋਤ ਸਮਾਉਂਦੇ ਆ ਤਾਂ ਉਹਨਾਂ ਦੇ ਕੋਲ ਪੁੱਛਿਆ ਗਿਆ ਸੀਗਾ ਕਿ ਸਿੱਖ ਧਰਮ ਦੇ ਅਗਲੇ ਨੌਵੇਂ ਗੁਰੂ ਸਾਹਿਬਾਨ ਕੌਣ ਹੋਣਗੇ, ਤਾਂ ਉਹਨਾਂ ਨੇ ਕਿਹਾ ਸੀ ਬਾਬਾ ਬਕਾਲਾ, ਆਖਰੀ ਜਿਹੜੇ ਸ਼ਬਦ ਸੀ। ਤਾਂ ਫਿਰ ਜਿਹੜਾ ਸੀਗਾ ਨੌਵੇਂ ਗੁਰੂ ਸਾਹਿਬਾਨ ਜਿਹੜੇ ਸੀ ਕਿੱਥੇ ਸੀਗੇ? ਬਾਬਾ ਬਕਾਲਾ ਦੇ ਵਿੱਚ। ਤਾਂ ਉੱਥੇ ਜਿਹੜਾ ਹੈ ਪੰਜਾਬ ਦੇ ਜ਼ਿਲ੍ਹਾ ਅੰਮ੍ਰਿਤਸਰ ਤੋਂ ਚਾਲੀ ਕਿਲੋਮੀਟਰ ਦੀ ਦੂਰੀ ਤੇ ਇਹ ਜਿਹੜਾ ਸਥਿਤ ਹੈ ਔਰ ਇਸ ਪਿੰਡ ਦਾ ਪਹਿਲਾ ਨਾਂ ਕੀ ਸੀ? ਬਕਾਲਾ, ਠੀਕ ਹੈ। ਔਰ ਬਾਅਦ ਵਿੱਚ ਇਸ ਦਾ ਨਾਮ ਬਾਬਾ ਬਕਾਲਾ ਪੈ ਗਿਆ ਔਰ ਇਸ ਸਥਾਨ ਤੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਅਤੇ ਛੇਵੇਂ ਗੁਰੂ ਸਾਹਿਬਾਨ ਸ੍ਰੀ ਗੁਰੂ ਹਰਗੋਬਿੰਦ ਜੀ ਚਰਨ ਛੋਹ ਪ੍ਰਾਪਤ। ਤੇ ਠੀਕ ਹੈ, ਤਾਂ ਮੈਨੂੰ ਇੱਕ ਗੱਲ ਦੱਸੋ, ਇੱਥੇ ਮਤਲਬ ਕਿ ਕੀ ਹੈ ਕਿ ਗੁਰੂ ਤੇਗ ਬਹਾਦਰ ਜੀ ਦੇ ਪਿਤਾ ਕੌਣ ਸਨ? ਤਾਂ ਸ੍ਰੀ ਗੁਰੂ ਹਰਗੋਬਿੰਦ ਜੀ, ਯਾਨੀ ਕਿ ਛੇਵੇਂ ਪਾਤਸ਼ਾਹ ਜਿਹੜੇ ਸੀਗੇ ਇਹਨਾਂ ਦੇ ਪਿਤਾ ਸਨ, ਠੀਕ ਹੈ। ਤੇ ਇਹਨਾਂ ਦੀ ਚਰਨ ਛੋਹ ਪ੍ਰਾਪਤ ਹੈ। ਓਕੇ, ਤਾਂ ਇੱਥੇ ਗੁਰਦੁਆਰਾ ਸਾਹਿਬ ਕਿਹੜਾ ਹੈ? ਬਾਬਾ ਬਕਾਲਾ ਸਾਹਿਬ, ਠੀਕ ਹੈ। ਇਹ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਹੀ ਪੈਂਦਾ ਹੈ ਔਰ ਬਕਾਲਾ ਸ਼ਹਿਰ ਹੈ, ਉੱਥੇ ਜਿਹੜਾ ਇਹ ਗੁਰਦੁਆਰਾ ਸਥਿਤ ਹੈ। ਓਕੇ, ਅੱਗੇ ਆ ਜਾਂਦਾ ਹੈ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜੀ। ਕੀ ਹੈ? ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜੀ। ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜੀ ਪੰਜਾਬ ਦੇ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਸਥਿਤ ਹੈ ਔਰ ਇਹ ਬਾਬਾ ਬੁੱਢਾ ਜੀ ਨਾਲ ਜਿਹੜਾ ਸੰਬੰਧਿਤ ਹੈ ਗੁਰਦੁਆਰਾ। ਜੋ ਬਾਬਾ ਬੁੱਢਾ ਜੀ ਕੌਣ ਸਨ? ਤਾਂ ਇਹ ਜਿਹੜੇ ਸੀਗੇ ਕੌਣ ਸਨ? ਤੇ ਇਹਨਾਂ ਨੇ ਜਿਹੜਾ ਸੀਗਾ ਛੇਵੇਂ ਗੁਰੂ ਹਰਗੋਬਿੰਦ ਸਾਹਿਬ ਤੱਕ ਜਿਹੜਾ ਹੈ ਗੁਰੂਆਂ ਦੀ ਸੇਵਾ ਕੀਤੀ ਔਰ ਇਹਨਾਂ ਨੂੰ ਮਾਣ ਪ੍ਰਾਪਤ ਹੈ ਸਿੱਖ ਇਤਿਹਾਸ ਦੇ ਵਿੱਚ, ਠੀਕ ਹੈ। ਔਰ ਇਹ ਜਿਹੜੇ ਨੇ ਹਰਿਮੰਦਰ ਸਾਹਿਬ ਦੇ ਪਹਿਲੇ ਹੈੱਡ ਗ੍ਰੰਥੀ ਸਨ। ਕੌਣ? ਬਾਬਾ ਬੁੱਢਾ ਜੀ। ਓਕੇ, ਉਸ ਤੋਂ ਬਾਅਦ ਆ ਨਨਕਾ ਨਨਕਾਇਆ ਜਿਹੜਾ ਨਨਕਾਣਾ ਸਾਹਿਬ, ਠੀਕ ਹੈ। ਤਾਂ ਗੁਰਦੁਆਰਾ ਨਨਕਾਣਾ ਸਾਹਿਬ ਪੰਜਾਬ ਦੇ ਜ਼ਿਲ੍ਹਾ ਸੰਗਰੂਰ ਦੇ ਪਿੰਡ ਜਿਹੜਾ ਹੈ ਮੰਗਵਾਲ ਵਿੱਚ ਸਥਿਤ ਹੈ ਔਰ ਇਹ ਗੁਰੂ, ਠੀਕ ਹੈ, ਇਹ ਗੁਰੂ ਘਰ ਗੁਰੂ ਨਾਨਕ ਅਤੇ, ਠੀਕ ਹੈ, ਇਹ ਗੁਰੂ ਘਰ ਗੁਰੂ ਨਾਨਕ ਅਤੇ ਗੁਰੂ ਹਰਗੋਬਿੰਦ ਸਿੰਘ ਜੀ ਦੇ ਨਾਲ ਸੰਬੰਧਿਤ ਹੈ, ਠੀਕ ਹੈ। ਕਿ ਇਹ ਕਿਹਨਾਂ ਨਾਲ ਸੰਬੰਧਿਤ ਹੈ? ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ ਔਰ ਜਿਹੜੇ ਨੇ ਸ਼੍ਰੀ ਗੁਰੂ ਨਾਨਕ ਦੇਵ ਜੀ। ਓਕੇ, ਤਾਂ ਨੈਕਸਟ ਨੈਕਸਟ ਸਾਡੇ ਕੋਲ ਆ ਜਾਂਦੇ ਹੈ, ਠੀਕ ਹੈ। ਨੈਕਸਟ ਸਾਡੇ ਕੋਲ ਜਿਹੜਾ ਹੈ ਕਿਹੜੇ ਗੁਰਦੁਆਰਾ ਆ ਜਾਂਦਾ ਹੈ? ਸ਼੍ਰੀ ਗੁਰੂ ਸੌਰੀ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ, ਠੀਕ ਹੈ। ਓਕੇ, ਤਾਂ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ। ਓਕੇ, ਤੇ ਇਸ ਗੁਰਦੁਆਰੇ ਦੀ ਕੀ ਮਹੱਤਤਾ ਹੈ, ਕੀ ਇਸ ਦਾ ਇਤਿਹਾਸ ਹੈ, ਤਾਂ ਉਹ ਪੜ੍ਹਦੇ ਆਪਾਂ। ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਲਹਿਲ ਪਿੰਡ ਵਿੱਚ ਜਿਹੜਾ ਸਥਿਤ ਇੱਕ ਗੁਰਦੁਆਰਾ ਹੈ ਜੋ ਕਿ ਅੱਜ ਕੱਲ ਪਟਿਆਲਾ ਸ਼ਹਿਰ ਦਾ ਹਿੱਸਾ ਹੈ। ਕਿਸ ਸ਼ਹਿਰ ਦਾ ਹਿੱਸਾ ਹੈ? ਪਟਿਆਲਾ ਸ਼ਹਿਰ ਦਾ ਹਿੱਸਾ ਹੈ। ਔਰ ਇਹ ਗੁਰਦੁਆਰਾ ਸਿੱਖਾਂ ਦੇ ਨੌਵੇਂ ਗੁਰੂ ਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਯਾਦ ਦੇ ਵਿੱਚ ਜਿਹੜਾ ਇਹ ਬਣਾਇਆ ਗਿਆ। ਰਵਾਇਤ ਦੇ ਅਨੁਸਾਰ ਜੇਕਰ ਅਸੀਂ ਗੱਲ ਕਰੀਏ ਤਾਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਜਿਹੜੇ ਸੀ ਸੈਫਾਬਾਦ, ਜੋ ਹੁਣ ਕੀ ਆ ਬਹਾਦੁਰਗੜ੍ਹ ਵਿਖੇ ਸਨ, ਜਦੋਂ ਲਹਿਲ ਪਿੰਡ ਦਾ ਇੱਕ ਜਿਹੜਾ ਸੀ ਵਿਅਕਤੀ ਉਹਨਾਂ ਕੋਲ ਆਇਆ ਕੋਲ ਗਿਆ ਅਤੇ ਉਸਨੇ ਜਿਹੜਾ ਸੀ ਗੁਰੂ ਸਾਹਿਬਾਨ ਨੂੰ ਬੇਨਤੀ ਕੀਤੀ ਕਿ ਉਹ ਲਹਿਲ ਪਿੰਡ ਵਿੱਚ ਜਿਹੜਾ ਸੰਗਤਾਂ ਨੂੰ ਦਰਸ਼ਨ ਦੇਣ ਤਾਂ ਜੋ ਉੱਥੋਂ ਦੇ ਲੋਕਾਂ ਦੀਆਂ ਬਿਮਾਰੀਆਂ ਠੀਕ ਹੋ ਜਾਣ। ਤਾਂ ਉੱਥੋਂ ਦੇ ਲੋਕ ਲੋਕ ਜਿਹੜੇ ਸੀਗੇ ਇੱਕ ਲੰਮੇ ਅਰਸੇ ਤੋਂ ਕਈ ਬਿਮਾਰੀਆਂ ਤੋਂ ਜਿਹੜੇ ਪੀੜਤ ਸਨ। ਤੇ ਗੁਰੂ ਜੀ ਜਿਹੜੇ ਚੌਵੀ ਜਨਵਰੀ ਸੋਲਾਂ ਸੌ ਬਹੱਤਰ ਨੂੰ ਜਿਹੜਾ ਹੈ ਪਿੰਡ ਵਿੱਚ ਪਹੁੰਚੇ ਅਤੇ ਇੱਕ ਜਿਹੜਾ ਵਾ ਛੱਪੜ ਦੇ ਨੇੜੇ ਇੱਕ ਬੋਹੜ ਦੇ ਦਰਖਤ ਹੇਠ ਜਿਹੜਾ ਥੱਲੇ ਬੈਠ ਗਏ ਔਰ ਲੋਕਾਂ ਦੇ ਉੱਥੇ ਜੋ ਦੁੱਖ ਦਰਦ ਬਿਮਾਰੀਆਂ ਸਨ ਉਹਨਾਂ ਨੂੰ ਉਹਨਾਂ ਨੇ ਕੱਟਿਆ। ਠੀਕ ਹੈ, ਨੈਕਸਟ ਸਾਡੇ ਕੋਲ ਆ ਜਾਂਦਾ ਹੈ ਤਖਤ ਸ਼੍ਰੀ ਕੇਸਗੜ੍ਹ ਸਾਹਿਬ। ਕਿਹੜਾ? ਤਖਤ ਸ਼੍ਰੀ ਕੇਸਗੜ੍ਹ ਸਾਹਿਬ। ਤਾਂ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਖਾਲਸਾ ਦੀ ਜਨਮ ਭੂਮੀ ਹੈ ਜੋ ਕਿ ਪੰਜਾਬ ਦੇ ਅਨੰਦਪੁਰ ਸਾਹਿਬ ਵਿਖੇ ਸਥਿਤ ਹੈ। ਜੇਕਰ ਅਸੀਂ ਗੱਲ ਕਰੀਏ ਤਾਂ ਤਖਤ ਕੇਸਗੜ੍ਹ ਸਾਹਿਬ ਕੀ ਹੈ? ਖਾਲਸੇ ਦੀ ਜਨਮ ਭੂਮੀ ਹੈ। ਠੀਕ ਹੈ, ਜੋ ਕਿ ਕੀ ਕਿੱਥੇ ਹੈ? ਪੰਜਾਬ ਦੇ ਅਨੰਦਪੁਰ ਸਾਹਿਬ ਦੇ ਵਿਖੇ ਵਿੱਚ ਜਿਹੜਾ ਵਾ ਸਥਿਤ ਹੈ। ਅਨੰਦਪੁਰ ਸਾਹਿਬ ਨੂੰ ਸਤਿਗੁਰੂ ਸ਼੍ਰੀ ਗੁਰੂ, ਠੀਕ ਹੈ, ਸਤਿਗੁਰੂ ਸ਼੍ਰੀ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਜਿਹੜਾ ਸੀ ਪਿੰਡ ਮਾਖੋਵਾਲ ਦੀ ਜ਼ਮੀਨ ਖਰੀਦ ਕੇ ਵਸਾਇਆ ਤੇ ਇਸ ਨੂੰ ਚੱਕ ਨਾਨਕੀ ਦੇ ਨਾਮ ਦਾ ਦਰਜਾ ਦਿੱਤਾ, ਜੋ ਬਾਅਦ ਵਿੱਚ ਇਹ ਸਥਾਨ ਅਨੰਦਪੁਰ ਸਾਹਿਬ ਦੇ ਨਾਲ ਜਿਹੜਾ ਪ੍ਰਸਿੱਧ ਹੋਇਆ। ਕਹਿਣ ਦਾ ਕੀ ਭਾਵ ਹੈ ਕਿ ਇਹਨਾਂ ਨੇ ਜਿਹੜਾ ਸੀਗਾ ਜਿਹੜਾ ਹੈ ਕਹਿਲੂਰੂ ਕਹਿਲੂਰ ਰਾਜ ਇੱਕ ਮਤਲਬ ਕਿ ਵੰਸ਼ ਸੀਗਾ, ਰਾਜਾ ਸੀਗਾ, ਉਹਨਾਂ ਦੇ ਪਾਸੋਂ ਜਿਹੜਾ ਸੀ ਇਹਨਾਂ ਨੇ ਜ਼ਮੀਨ ਖਰੀਦੀ ਤੇ ਅਨੰਦਪੁਰ ਜਿਹੜਾ ਹੈ ਕੀ ਹੈ ਮਾਖੋਵਾਲ ਦੇ ਨੇੜੇ ਜਾਂ ਮਾਖੋਵਾਲ ਦੀ, ਤੇ ਇੱਥੇ ਜਿਹੜਾ ਇੱਕ ਜਿਹੜਾ ਇਹਨਾਂ ਨੇ ਨਗਰ ਵਸਾਇਆ ਜਿਸ ਨੂੰ ਆਪਣੀ ਮਾਤਾ ਜੀ ਦੇ ਨਾਮ ਤੇ ਇਹਨਾਂ ਨੇ ਚੱਕ ਨਾਨਕੀ ਨਾਮ ਦਿੱਤਾ, ਦਰਜਾ ਦਿੱਤਾ ਔਰ ਬਾਅਦ ਵਿੱਚ ਇਹ ਜਿਹੜਾ ਸਥਾਨ ਹੈ ਅਨੰਦਪੁਰ ਸਾਹਿਬ ਦੇ ਨਾਮ ਨਾਲ ਜਿਹੜਾ ਪ੍ਰਸਿੱਧ ਹੁੰਦਾ ਹੈ। ਔਰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਪੰਜ ਸਾਲ ਦੀ ਉਮਰ ਵਿੱਚ ਜਾਂ ਛੇ ਸਾਲ ਦੀ, ਪੰਜ ਛੇ ਸਾਲ ਦੀ ਉਮਰ ਦੇ ਵਿੱਚ ਜਿਹੜਾ ਹੈ ਪਟਨਾ ਤੋਂ ਅਨੰਦਪੁਰ ਸਾਹਿਬ ਆਏ ਅਤੇ ਇੱਥੇ ਹੀ ਆਪਣੇ ਪਿਤਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਜਿਹੜਾ ਹਿੰਦੂ ਧਰਮ ਦੀ ਰਾਖੀ ਲਈ ਸ਼ਹੀਦੀ ਹੋਣ ਲਈ ਜਿਹੜਾ ਸੀ ਦਿੱਲੀ ਨੂੰ ਭੇਜਿਆ। ਤਾਂ ਸੰਨ ਸੋਲਾਂ ਸੌ ਛਿਆਹਠ ਈਸਵੀ ਦੇ ਵਿੱਚ ਜਿਹੜਾ ਸੀਗਾ, ਯਾਨੀ ਕਿ ਸਤਾਰਾਂ ਸੌ ਛਪੰਜਾ ਵਿਸਾਖ ਵਿਸਾਖੀ ਵਾਲੇ ਦਿਨ ਜਿਹੜਾ ਸੀ ਸਤ ਗੁਰੂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਪਹਿਲੀ ਵਾਰ ਜਿਹੜੇ ਆ ਖੰਡੇ ਬਾਟੇ ਦਾ ਜਿਹੜਾ ਸੀਗਾ ਅੰਮ੍ਰਿਤ ਤਿਆਰ ਕਰਕੇ ਖਾਲਸੇ ਦੀ ਸਾਜਨਾ ਕੀਤੀ, ਯਾਨੀ ਕਿ ਖਾਲਸਾ ਪੰਥ ਦੀ ਸਾਜਨਾ ਕਿੱਥੇ ਹੋਈ? ਤਾਂ ਅਨੰਦਪੁਰ ਸਾਹਿਬ ਦੇ ਵਿੱਚ ਵਿਸਾਖੀ ਵਾਲੇ ਦਿਨ ਸੋਲਾਂ ਸੌ ਨੜਿਨਵੇਂ ਈਸਵੀ ਦੇ ਵਿੱਚ ਜਿਹੜੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ। ਪੰਜਾਂ ਤਖਤਾਂ ਵਿੱਚੋਂ ਇਸ ਨੂੰ ਤੀਸਰਾ ਤਖਤ ਗਿਣਿਆ ਜਾਂਦਾ ਹੈ। ਤਾਂ ਪੰਜਾਂ ਤਖਤਾਂ ਦੇ ਵਿੱਚੋਂ ਇਸ ਨੂੰ ਜਿਹੜਾ ਹੈ ਤੀਸਰਾ ਤਖਤ ਜਿਹੜਾ ਹੈ ਉਹ ਗਿਣਿਆ ਜਾਂਦਾ ਹੈ। ਔਰ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਸੁਸ਼ੋਭਿਤ ਇਤਿਹਾਸਿਕ ਸ਼ਾਸਤਰਾਂ ਵਾਲੇ ਕਮਰੇ ਦੇ ਦੋਵੇਂ ਚਾਂਦੀ ਦੇ ਪੁਰਾਣੇ ਦਰਵਾਜ਼ੇ, ਜਿਨ੍ਹਾਂ ਦੀ ਚਾਂਦੀ ਖਰਾਬ ਤੇ ਕਾਲੀ ਹੋ ਗਈ ਹੈ, ਠੀਕ ਹੈ, ਇਹਨਾਂ ਦਰਵਾਜ਼ਿਆਂ ਨੂੰ ਬਦਲਣ ਦੀ ਸੇਵਾ ਬੀਬੀ ਜਿਹੜਾ ਆ ਭਗਵੰਤ ਕੌਰ ਸੁਪਤਨੀ ਸਰਦਾਰ ਰਘਬੀਰ ਸਿੰਘ ਦੇ ਜਿਹੜਾ ਪਰਿਵਾਰ 'ਚ ਸਰਦਾਰ ਇੰਦਰਜੀਤ ਸਿੰਘ ਤੇ ਬੀਬੀ ਪੰਮੀ ਕੌਰ ਜੀ ਜਿਹੜੇ ਨੇ ਨਵੀਂ ਦਿੱਲੀ ਵਾਲਿਆਂ ਨੂੰ ਸੌਂਪੀ ਗਈ, ਠੀਕ ਹੈ। ਔਰ ਖਾਲਸਾ ਖਾਲਸਾ ਸਾਜਨਾ ਦਿਵਸ ਵਿਸਾਖੀ ਦੇ ਦਿਹਾੜੇ ਸਮੇਂ ਦੇਸ਼ ਵਿਦੇਸ਼ਾਂ 'ਚ ਵਸਦੇ ਸਿੱਖ ਭਾਈਚਾਰੇ ਨੂੰ ਅਪੀਲ ਕੀਤੀ ਗਈ ਹੈ ਕਿ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਬਖਸ਼ਿਸ਼ ਖੰਡੇ ਬਾਟੇ ਦੀ ਪੌਲ ਛਕ ਗੁਰਦੁਆਰਾ ਗੁਰੂ ਵਾਲੇ ਜਿਹੜੇ ਆ ਉਹ ਬਣ ਬਾਣੀ ਬਣ ਬਾਣੀ ਅਤੇ ਬਾਣੇ ਦੀ ਦੇ ਜਿਹੜੇ ਆ ਧਾਰਨੀ ਹੋਣ। ਕਹਿਣ ਦਾ ਕੀ ਭਾਵ ਹੈ ਕਿ ਜਿਹੜਾ ਇਹ ਸਿੱਖਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਜਿਹੜੀ ਆ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਜਿਹੜਾ ਹੈ ਖੰਡੇ ਬਾਟੇ ਦੀ ਪੌਲ ਛਕ ਕੇ ਜਿਹੜੇ ਲੋਕ ਨੇ, ਸਿੱਖ ਨੇ, ਉਹ ਗੁਰੂ ਵਾਲੇ ਬਣਨ, ਬਾਣੀ ਤੇ ਜਿਹੜਾ ਬਾਣੇ ਦੇ ਧਾਰਨੀ ਹੋਣ। ਓਕੇ, ਨੈਕਸਟ ਸਾਡੇ ਕੋਲ ਆ ਜਾਂਦੇ ਆ ਤਖਤ ਸ਼੍ਰੀ ਦਮਦਮਾ ਸਾਹਿਬ। ਕਿਹੜੇ? ਤਾਂ ਤਖਤ ਸ਼੍ਰੀ ਦਮਦਮਾ ਸਾਹਿਬ। ਦਮਦਮਾ ਸਾਹਿਬ ਜਾਂ ਤਲਵੰਡੀ ਸਾਬੋ, ਠੀਕ ਹੈ, ਇਹ ਬਠਿੰਡਾ ਦੇ ਵਿੱਚ ਹੈ ਤਖਤ ਸ਼੍ਰੀ ਦਮਦਮਾ ਸਾਹਿਬ। ਤਾਂ ਕੇਸਗੜ੍ਹ ਜਿਹੜਾ ਆਪਾਂ ਪਹਿਲਾਂ ਕੀਤਾ ਹੈ ਕੇਸ ਜਿਹੜਾ ਹੈ ਕੇਸਗੜ੍ਹ ਸਾਹਿਬ, ਠੀਕ ਹੈ, ਤਖਤ ਸ਼੍ਰੀ ਕੇਸਗੜ੍ਹ ਸਾਹਿਬ ਇਹ ਇਹ ਕਿੱਥੇ ਹੈ? ਅਨੰਦਪੁਰ ਦੇ ਵਿੱਚ, ਔਰ ਦਮਦਮਾ ਬਠਿੰਡਾ ਦੇ ਵਿੱਚ। ਤਾਂ ਦਮਦਮਾ ਸਾਹਿਬ ਤਖਤ ਸ਼੍ਰੀ ਦਮਦਮਾ ਸਾਹਿਬ ਗੁਰਦੁਆਰਾ ਸਾਹਿਬ ਹੈ ਤੇ ਦਮਦਮਾ ਸਾਹਿਬ ਜਾਂ ਤਲਵੰਡੀ ਸਾਬੋ ਪਿੰਡ ਸਾਬੋ ਕੀ ਤਲਵੰਡੀ ਨੇੜੇ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਪ੍ਰਸਿੱਧ ਅਸਥਾਨ ਹੈ, ਜਿਸ ਨੂੰ ਗੁਰੂ ਕੀ ਕਾਸ਼ੀ ਵੀ ਕਿਹਾ ਜਾਂਦਾ ਹੈ। ਡੱਲੇ ਸਿੱਖ ਦਾ ਪ੍ਰੇਮ ਦੇਖ ਕੇ ਕਲਗੀਧਰ ਨੇ ਜਿਹੜਾ ਸੀ ਇੱਥੇ ਕਰੀਬ ਸਾਢੇ ਨੌ ਮਹੀਨੇ ਨਿਵਾਸ ਕੀਤਾ ਸੀ। ਮਾਤਾ ਸੁੰਦਰੀ ਜੀ ਅਤੇ ਮਾਤਾ ਸਾਹਿਬ ਕੌਰ ਜੀ ਭਾਈ ਮਨੀ ਸਿੰਘ ਜੀ ਨੂੰ ਨਾਲ ਲੈ ਕੇ ਇਸ ਅਸਥਾਨ ਇਸ ਥਾਂ ਦਿੱਲੀ ਤੋਂ ਦਸਮ ਗੁਰੂ ਦੇ ਦਰਸ਼ਨ ਕਰਨ ਆਏ, ਠੀਕ ਹੈ। ਔਰ ਗੁਰੂ ਸਾਹਿਬ ਜੀ ਨੇ ਜਿਹੜਾ ਸੀ ਇਸੇ ਅਸਥਾਨ ਤੇ ਇਸੇ ਸਥਾਨ ਤੇ ਆਤਮਿਕ ਸ਼ਕਤੀ ਨਾਲ ਆਪਣੇ ਅਨੁਭਵ ਤੋਂ ਗੁਰੂ ਗ੍ਰੰਥ ਸਾਹਿਬ ਦਾ ਸੰਪੂਰਨ ਪਾਠ ਲਿਖਵਾਇਆ। ਜਿਹੜਾ ਫੂਲਵੰਸ਼ ਦੇ ਰਤਨ ਤ੍ਰਿਲੋਕ ਸਿੰਘ ਤੇ ਰਾਮ ਸਿੰਘ ਨੇ ਜਿਹੜਾ ਸੀ ਇੱਥੇ ਹੀ ਦਸ਼ਮੇਸ਼ ਪਿਤਾ ਤੋਂ ਜਿਹੜਾ ਸੀ ਅੰਮ੍ਰਿਤਪਾਨ ਕੀਤਾ ਔਰ ਮਾਲਵੇ ਦੇ ਜੰਗਲਾਂ ਨੂੰ ਜਿਹੜਾ ਸੀ ਸਰਸਬਜ਼ ਯਾਨੀ ਕਿ ਹਰਿਆ ਭਰਿਆ ਕਰਨ ਲਈ ਨਹਿਰਾਂ ਜਿਹੜਾ ਸੀਗਾ ਵਰ ਵੀ ਜਿਹੜਾ ਵਾ ਇਸੇ ਥਾਂ ਤੇ ਬਖਸ਼ਿਆ। ਯਾਨੀ ਕਿ ਉੱਥੇ ਇੱਕ ਜਿਹੜਾ ਸੀਗਾ ਸਰਸਬਜ਼ ਜਿਹੜਾ ਸੀ ਇੱਕ ਹਰਿਆ ਭਰਿਆ ਮਤਲਬ ਕਿ ਜੰਗਲ ਸੀਗਾ ਮਾਲਵੇ ਦਾ, ਇਸ ਨੂੰ ਹਰਿਆ ਭਰਿਆ ਕਰਨ ਲਈ ਜਿਹੜਾ ਹੈ ਨਹਿਰਾਂ ਜਿਹੜਾ ਵਾ ਉਹ ਬਣਵਾਈ ਗਿਆ ਔਰ ਗੁਰੂ ਤੋਂ ਵਰ ਪ੍ਰਾਪਤ ਕੀਤਾ। ਉਸ ਤੋਂ ਬਾਅਦ ਇਸ ਦਰਬਾਰ ਦੀ ਸੇਵਾ ਪੰਥ ਸੇਵਾ ਪੰਥ ਨੇ ਬਾਬਾ ਦੀਪ ਸਿੰਘ ਜੀ ਨੂੰ ਸ਼ਹੀਦ ਦੇ ਜਿਹੜਾ ਵਾ ਸੁਪਰਦ ਕੀਤੀ ਸੀ, ਜੋ ਹੁਣ ਉਸ ਦੀ ਵੰਸ਼ ਦੇ ਰਹੀ ਜਿਹੜੇ ਆ ਰਹੀਸ ਸ਼ਾਹ ਜਿਹੜਾ ਸ਼ਾਹ ਸ਼ਾਗਾਦਪੁਰ ਦੇ ਹੱਥ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜਾ ਸੀ ਆਪਣੇ ਜਿਹੜਾ ਹੈ ਮਤਾ ਨੰਬਰ ਬੱਤੀ ਦੁਆਰਾ ਮਾਲਵੇ ਦੇ ਸਭ ਤੋਂ ਸਭ ਤੋਂ ਵੱਡੇ ਗੁਰੂ ਧਾਮ, ਜਿੱਥੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਲੰਬਾ ਸਮਾਂ ਜਿਹੜੇ ਆ ਰਹੇ, ਨੂੰ ਅਠਾਰਾਂ ਨਵੰਬਰ ਉੱਨੀ ਸੌ ਛਿਆਹਠ ਈਸਵੀ ਨੂੰ ਸਿੱਖਾਂ ਦੇ ਪੰਜਵੇਂ ਤਖਤ ਦੇ ਰੂਪ ਵਿੱਚ ਜਿਹੜਾ ਮਾਨਤਾ ਦਿੱਤੀ। ਯਾਨੀ ਕਿ ਇਹ ਕੀ ਹੈ? ਦਮਦਮਾ ਸਾਹਿਬ ਪੰਜਵਾਂ ਤਖਤ, ਯਾਨੀ ਕਿ ਸਿੱਖ ਧਰਮ ਦੇ ਵਿੱਚ ਕਿੰਨੇ? ਪੰਜ ਤਖਤ ਤਖਤ ਹੈ ਨਾ। ਜੇਕਰ ਅਸੀਂ ਗੱਲ ਕਰੀਏ ਤਾਂ ਕਿੰਨੇ ਤਖਤ ਨੇ? ਪੰਜ ਤਖਤ ਨੇ। ਤਾਂ ਅਕਾਲ ਤਖਤ ਸਾਹਿਬ ਹੋ ਗਿਆ। ਦੂਸਰਾ ਜਿਹੜਾ ਸਾਡੇ ਕੋਲ ਕਿਹੜਾ ਆ ਜਾਂਦਾ ਹੈ? ਤਾਂ ਦੂਸਰਾ ਮਤਲਬ ਕਿ ਪਹਿਲਾ ਅਕਾਲ ਸ਼੍ਰੀ ਅਕਾਲ ਤਖਤ ਸਾਹਿਬ ਹੋ ਗਿਆ। ਤੀਸਰੇ ਤੇ ਕਿਹੜਾ? ਜੇਕਰ ਅਸੀਂ ਇੱਥੇ ਗੱਲ ਕਰੀਏ ਤੇ ਇਹ ਤਾਂ ਪੰਜਵਾਂ ਹੋ ਗਿਆ ਦਮਦਮਾ ਸਾਹਿਬ ਹੈ ਨਾ। ਸ਼੍ਰੀ ਅਕਾਲ ਤਖਤ ਸਾਹਿਬ, ਕੇਸਗੜ੍ਹ ਸਾਹਿਬ, ਦਮਦਮਾ ਸਾਹਿਬ, ਨੰਦੇੜ ਤੇ ਪਟਨਾ, ਠੀਕ ਹੈ। ਇਹ ਪੰਜ ਤਖਤ ਨੇ ਔਰ ਇਸ ਸਥਾਨ ਨੂੰ ਜਿਹੜਾ ਸੀਗਾ ਤਖਤ ਸਾਹਿਬ ਦੇ ਰੂਪ ਵਿੱਚ ਪ੍ਰਗਟ ਕੀਤਾ ਗਿਆ ਔਰ ਗਿਆਨੀ ਗੁਰਦਿੱਤ ਸਿੰਘ, ਪ੍ਰਿੰਸੀਪਲ ਸਤਬੀਰ ਸਿੰਘ, ਗਿਆਨੀ ਬਲਵੰਤ ਸਿੰਘ ਕੋਠਾ ਕੋਠਾ ਗੁਰੂ ਆਦਿ ਦਾ ਵਿਸ਼ੇਸ਼ ਜਿਹੜਾ ਯੋਗਦਾਨ ਰਿਹਾ, ਠੀਕ ਹੈ। ਅੱਗੇ ਨੈਕਸਟ ਸਾਡੇ ਕੋਲ ਆ ਜਾਂਦਾ ਹੈ ਸਿੱਖ ਗੁਰਦੁਆਰਿਆਂ ਦੇ ਵਿੱਚੋਂ ਸ਼੍ਰੀ ਹਰਮੰਦਰ ਸਾਹਿਬ। ਕੌਣ ਨਹੀਂ ਜਾਣਦਾ ਇਸ ਨੂੰ? ਠੀਕ ਹੈ। ਸੰਸਾਰ ਭਰ ਵਿੱਚ ਮਸ਼ਹੂਰ ਜਿਹੜਾ ਹੈ, ਜਿਸ ਨੂੰ ਗੋਲਡਨ ਟੈਂਪਲ ਕਿਹਾ ਜਾਂਦਾ ਹੈ, ਦਰਬਾਰ ਸਾਹਿਬ ਨੂੰ, ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਦਾ ਜਾਂ ਫਿਰ ਦਰਬਾਰ ਸਾਹਿਬ ਜਿਹਨੂੰ ਕਿਹਾ ਜਾਂਦਾ ਹੈ ਪੰਜਾਬ ਦੇ ਵਿੱਚ, ਤਾਂ ਰੱਬ ਦਾ ਘਰ, ਹਰੀ ਮੰਦਰ, ਯਾਨੀ ਕਿ ਹਰੀ ਈਸ਼ਵਰ, ਰੱਬ, ਮੰਦਿਰ ਮਤਲਬ ਘਰ, ਤਾਂ ਰੱਬ ਦਾ ਘਰ। ਓਕੇ। ਭਾਰਤ ਦੇ ਪੰਜਾਬ ਸੂਬੇ ਦੇ ਸ਼ਹਿਰ ਅੰਮ੍ਰਿਤਸਰ ਵਿੱਚ ਸਥਿਤ ਇੱਕ ਗੁਰਦੁਆਰਾ ਹੈ ਔਰ ਇਹ ਸਿੱਖਾਂ ਦਾ ਸਭ ਤੋਂ ਪਵਿੱਤਰ ਧਾਰਮਿਕ ਸਥਾਨ ਮੰਨਿਆ ਜਾਂਦਾ ਹੈ। ਔਰ ਇਹ ਗੁਰਦੁਆਰਾ ਚੌਥੇ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਸਾਹਿਬ ਦੁਆਰਾ, ਠੀਕ ਹੈ, ਸਾਹਿਬ ਜੀ ਦੇ ਦੁਆਰਾ ਜਿਹੜਾ ਵਾ ਦੁਆਰਾ ਪੰਦਰਾਂ ਸੌ ਸਤੱਤਰ ਈਸਵੀ ਵਿੱਚ ਬਣਵਾਇਆ ਗਿਆ ਸਰੋਵਰਾਂ ਦੇ ਦੁਆਲੇ ਬਣਾਇਆ ਗਿਆ ਹੈ ਔਰ ਇਸ ਦੀ ਨੀਂਹ ਅਠਾਈ ਦਸੰਬਰ ਪੰਦਰਾਂ ਸੌ ਸਤੱਤਰ ਯਾਨੀ ਕਿ ਬਣਵਾਇਆ ਗਿਆ ਜਦੋਂ ਪੰਦਰਾਂ ਸੌ ਸਤੱਤਰ ਦੇ ਵਿੱਚ ਜਿਹੜਾ ਸੀਗਾ ਬਣਵਾਇਆ ਗਿਆ। ਔਰ ਸਾਈ ਜਿਹੜਾ ਸੀ ਇਸ ਇਹ ਜਿਹੜਾ ਅਠਵੰਜਾ ਦੇ ਵਿੱਚ, ਸੌਰੀ, ਪੰਦਰਾਂ ਸੌ ਅਠਾਸੀ ਈਸਵੀ ਦੇ ਵਿੱਚ ਸਾਈ ਮੀਆਂ ਮੀਰ ਜੀ ਦੁਆਰਾ ਜਿਹੜਾ ਸੀ ਇਸ ਦਾ ਨੀਂਹ ਪੱਥਰ ਰੱਖਿਆ ਗਿਆ ਔਰ ਸੋਲਾਂ ਸੌ ਚਾਰ ਈਸਵੀ ਦੇ ਵਿੱਚ ਪੰਜਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਜਿਹੜੇ ਆ ਅਰਜਨ ਦੇਵ ਜੀ ਸਾਹਿਬ ਜੀ ਨੇ ਜਿਹੜਾ ਸੀ ਇੱਥੇ ਆਦਿ ਗ੍ਰੰਥ ਸਾਹਿਬ ਦੇ ਖਰੜੇ ਦਾ ਪ੍ਰਕਾਸ਼ ਕੀਤਾ ਔਰ ਇਸ ਨੂੰ ਅੱਠ ਸੱਠ ਤੀਰਥਾਂ ਜਿਹੜਾ ਤੀਰਥ ਕਿਹਾ। ਔਰ ਇਹ ਨੇ ਪੰਜਾਬ ਦੇ ਗੁਰਦੁਆਰਾ ਸਾਹਿਬ, ਠੀਕ ਹੈ, ਪੰਜਾਬ ਦੇ ਵਿੱਚ ਜਿਹੜੇ ਨੇ ਔਰ ਇੱਥੇ ਜਿਹੜਾ ਹੈ ਕੀ ਹੈ, ਜੇਕਰ ਅਸੀਂ ਗੱਲ ਕਰੀਏ ਸ਼੍ਰੀ ਦਰਬਾਰ ਸਾਹਿਬ ਦੀ, ਤਾਂ ਸਭ ਤੋਂ ਜਿਹੜਾ ਮਹੱਤਵਪੂਰਨ ਜਿਹੜਾ ਸਥਾਨ ਪ੍ਰਾਪਤ ਹੈ ਇਸ ਗੁਰਦੁਆਰਾ ਸਾਹਿਬ ਨੂੰ। ਔਰ ਇੱਥੇ ਹਜ਼ਾਰਾਂ ਲੱਖਾਂ ਜਿਹੜੀਆਂ ਡੇਲੀ ਦੇ ਵਿੱਚ ਜਿਹੜਾ ਹੈ ਜਿਹੜਾ ਹੈ ਇੱਥੇ ਲੋਕ ਵਿਦੇਸ਼ਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਜਿਹੜਾ ਇੱਥੇ ਦਰਸ਼ਨ ਕਰਨ ਲਈ ਆਉਂਦੇ ਨੇ। ਕਿਹਦੇ? ਦਰਬਾਰ ਸਾਹਿਬ ਦੇ। ਮਤਲਬ ਕਹਿਣ ਦਾ ਕੀ ਭਾਵ ਹੈ, ਇਹ ਗੋਲਡਨ ਟੈਂਪਲ ਜਿਸ ਨੂੰ ਕਿਹਾ ਜਾਂਦਾ ਹੈ ਅੰਗਰੇਜ਼ੀ ਦੇ ਵਿੱਚ, ਤਾਂ ਜਿਹੜੇ ਨੇ ਵਿਦੇਸ਼ੀ ਲੋਕ ਵੀ ਇੱਥੇ ਜਿਹੜਾ ਹੈ ਦਰਬਾਰ ਸਾਹਿਬ ਆਉਂਦੇ ਨੇ ਔਰ ਭਾਰਤ ਦੇਸ਼ ਦੇ ਅਲੱਗ-ਅਲੱਗ ਰਾਜਾਂ ਦੇ ਵਿੱਚੋਂ ਜਿਹੜੇ ਨੇ ਲੋਕ ਹਰਮੰਦਰ ਸਾਹਿਬ ਦੇ ਦਰਸ਼ਨਾਂ ਲਈ ਆਉਂਦੇ ਹਨ। ਔਰ ਇੱਥੇ ਜਿਹੜਾ ਹੈ ਤੁਹਾਨੂੰ ਪਤਾ ਹੋਵੇਗਾ ਕਿ ਸ਼੍ਰੀ ਦਰਬਾਰ ਸਾਹਿਬ ਦੇ ਬਿਲਕੁਲ ਸਾਹਮਣੇ ਜਿਹੜਾ ਸਾਡਾ ਅਕਾਲ ਤਖਤ ਸਾਹਿਬ ਹੈ, ਉਹ ਵੀ ਮੌਜੂਦ ਹੈ, ਜਿੱਥੇ ਸ਼੍ਰੀ ਗੁਰੂ ਹਰਗੋਬਿੰਦ ਜੀ ਜਿਹੜੇ ਸੀਗੇ ਕੀ ਕਰਦੇ ਸਨ, ਆਪਣਾ ਜਿਹੜਾ ਹੈ ਦੀਵਾਨ ਸਜਾਉਂਦੇ ਸਨ ਤੇ ਜਿਹੜੇ ਜਿਹੜਾ ਹੈ ਮੀਰੀ ਪੀਰੀ ਦੇ ਮਾਲਕ ਸ਼੍ਰੀ ਗੁਰੂ ਹਰਗੋਬਿੰਦ ਜੀ, ਤਾਂ ਉਹਨਾਂ ਦੁਆਰਾ ਜਿਹੜਾ ਸੀਗਾ ਮਤਲਬ ਅਕਾਲ ਤਖਤ ਸਾਹਿਬ ਦਾ ਉੱਥੇ ਨਿਰਮਾਣ ਕਰਵਾਇਆ ਗਿਆ। ਲੋ ਜਿਹੜੇ ਸੀਗੇ ਸਿੱਖਾਂ ਨੂੰ ਅਧਿਆਤਮਿਕ ਤੇ ਜਿਹੜਾ ਹੈ ਸੰਸਾਰਿਕ, ਮੀਰੀ ਪੀਰੀ ਸੀਗੀਆਂ ਤਲਵਾਰਾਂ, ਤਾਂ ਇਹਨਾਂ ਦੇ ਵਾਸਤੇ ਯਾਨੀ ਕਿ ਆਪਣੀ ਰੱਖਿਆ ਲਈ ਜਿਹੜਾ ਹਥਿਆਰ ਚੁੱਕਣਾ ਲਈ ਜਿਹੜਾ ਕਿਹਾ। ਔਰ ਇੱਥੇ ਜਿਹੜੇ ਸਿੱਖ ਨੇ ਉਹ ਉਹਨਾਂ ਦੇ ਜੋ ਜਿਹੜੇ ਸੀ ਰਾਜਨੀਤਿਕ ਮਾਮਲੇ ਜਾਂ ਕਿਸੇ ਤਰ੍ਹਾਂ ਦੀ ਮਾਮਲਾ ਹੁੰਦਾ, ਤਾਂ ਉੱਥੇ ਬੈਠ ਕੇ ਜਿਹੜੀ ਹੈ ਸਭਾ ਲੱਗਦੀ ਤੇ ਉੱਥੇ ਫੈਸਲੇ ਕੀਤੇ ਜਾਂਦੇ ਸਨ। ਤਾਂ ਇਹ ਹੈ ਦਰਬਾਰ ਸਾਹਿਬ, ਯਾਨੀ ਕਿ ਸ਼੍ਰੀ ਹਰਿਮੰਦਰ ਸਾਹਿਬ ਗੁਰਦੁਆਰਾ ਸਾਹਿਬ। ਇਹ ਕਿੱਥੇ ਹੈ? ਅੰਮ੍ਰਿਤਸਰ ਦੇ ਵਿੱਚ ਸਥਿਤ ਹੈ। ਔਰ ਕਿਹੜੇ ਪਾਤਸ਼ਾਹ ਸਾਹਿਬ ਦਾ ਇੱਥੇ ਗੁਰਦੁਆਰਾ ਹੈ? ਸ਼੍ਰੀ ਗੁਰੂ ਰਾਮਦਾਸ ਜੀ। ਪੰਦਰਾਂ ਸੌ ਸਤੱਤਰ ਦੇ ਵਿੱਚ ਇਹ ਬਣਵਾਇਆ ਗਿਆ। ਔਰ ਜੇਕਰ ਅਸੀਂ ਗੱਲ ਕਰੀਏ ਕਿ ਜਿਹੜਾ ਹੈ ਇਹ ਯਾਨੀ ਕਿ ਅੰਮ੍ਰਿਤਸਰ ਸ਼ਹਿਰ ਜਿਹੜਾ ਉਹ ਪੰਦਰਾਂ ਸੌ ਸਤੱਤਰ ਚ ਵਸਿਆ ਔਰ ਦਰਬਾਰ ਸਾਹਿਬ ਦੀ ਨੀਂਹ ਜਿਹੜੀ ਉਹ ਅਠਾਈ ਦਸੰਬਰ ਪੰਦਰਾਂ ਸੌ ਅਠਾਸੀ ਈਸਵੀ ਦੇ ਵਿੱਚ ਰੱਖੀ ਗਈ ਹੈ। ਕਿਹਨਾਂ ਦੁਆਰਾ ਰਖਾਈ ਗਈ ਸੀਗੀ? ਤਾਂ ਸਾਈ ਮੀਆਂ ਮੀਰ ਜੀ ਦੁਆਰਾ। ਔਰ ਇਹ ਇੱਕ ਦੇਖੋ ਮੁਸਲਮਾਨ ਨੇ ਔਰ ਸ਼੍ਰੀ ਗੁਰੂ ਜਿਹੜੇ ਨੇ ਇਸ ਦੀ ਜਿਹੜਾ ਜੇਕਰ ਅਸੀਂ ਗੱਲ ਕਰੀਏ ਤੇ ਇਹ ਜਿਹੜਾ ਇਸ ਦੀ ਜਿਹੜੀ ਸਥਾਪਨਾ ਹੈ ਹਰਮੰਦਰ ਸਾਹਿਬ ਦੀ, ਇਹ ਕਿਹਨਾਂ ਦੁਆਰਾ ਕਰਵਾਈ ਗਈ ਸੀ? ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਦੁਆਰਾ। ਠੀਕ ਹੈ, ਤਾਂ ਅਰਜਨ ਦੇਵ ਜੀ ਦੁਆਰਾ ਹਰਮੰਦਰ ਸਾਹਿਬ ਦੀ ਜਿਹੜੀ ਆ ਜਿਹੜੀ ਆ ਸਥਾਪਨਾ ਕਰਵਾਈ ਗਈ ਸੀਗੀ। ਔਰ ਇਸ ਦੇ ਚਾਰ ਦਰਵਾਜ਼ੇ ਰੱਖੇ ਗਏ, ਜਿਸ ਰਾਹੀਂ ਜਿਹੜੇ ਆ ਸਿੱਖ ਧਰਮ ਦੇ ਸਿੱਖ ਮਤਲਬ ਕਿ ਸਿੱਖ ਗੁਰਦੁਆਰੇ, ਯਾਨੀ ਕਿ ਜੋ ਹਰਮੰਦਰ ਸਾਹਿਬ ਹੈ, ਉੱਥੇ ਚਾਰੇ ਧਰਮਾਂ ਦੇ, ਚਾਰੇ ਜਾਤਾਂ ਦੇ ਲੋਕ ਕਿ ਬਿਨਾਂ ਕਿਸੇ ਭੇਦਭਾਵ ਦੇ ਜਿਹੜਾ ਆ ਸਕਣ। ਇਸੇ ਕਰਕੇ ਦਰਬਾਰ ਸਾਹਿਬ ਦੇ, ਸ਼੍ਰੀ ਹਰਮੰਦਰ ਸਾਹਿਬ ਦੇ ਚਾਰ ਦਰਵਾਜ਼ੇ ਰੱਖੇ ਗਏ। ਓਕੇ, ਠੀਕ ਹੈ, ਤੇ ਇਹ ਸੀਗੇ ਪੰਜਾਬ ਦੇ ਗੁਰਦੁਆਰੇ।